ਹਾਂਜੀ, ਸ਼ੇਰੇ ਪੰਜਾਬ ਸਿੰਘ ਜੀ, ਅੱਜ ਭਗਵੰਤ ਮਾਨ ਜੀ ਅੰਮ੍ਰਿਤਸਰ ਫੇਰੀ ਤੇ ਨੇ, ਉਹਨਾਂ ਨੇ ਰੋਡ ਸ਼ੋਅ ਕਰਨਾ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਰਾਂ ਤਰੀਕ, ਸਾਡੇ ਬਹੁਤ ਹੀ ਪੰਜਾਬ ਦੀ ਆਨ ਤੇ ਸ਼ਾਨ, ਪੰਜਾਬ ਦਾ ਪੁੱਤ ਸੀ ਐਮ ਭਗਵੰਤ ਮਾਨ, ਅੱਜ ਬਹੁਤ ਜ਼ਿਆਦਾ ਖੁਸ਼ੀਆਂ ਵਾਲਾ ਦਿਨ ਆ ਕਿ ਅੱਜ ਉਹ ਸਾਡੇ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਜੀ ਧਰਤੀ 'ਤੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੇ ਨੇ। ਅਸੀਂ ਇਹ ਬਹੁਤ ਅੱਜ ਖੁਸ਼ੀ ਮਾਣ ਮਹਿਸੂਸ ਕਰ ਰਹੇ ਹਾਂ। ਸਾਡੇ ਹਲਕੇ ਦੱਖਣੀ ਐਮ ਐਲ ਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਉਹਨਾਂ ਦੀ ਹਲਕੇ ਤੋਂ ਵੱਖ-ਵੱਖ ਵਾਰਡਾਂ ਤੋਂ ਸਾਰੇ ਮੇਰੇ ਵੀਰ ਭੈਣਾਂ ਇੱਕ ਕਾਫਲੇ ਦੀ ਰੂਪ ਦੇ ਵਿੱਚ, ਇੱਥੋਂ ਤੱਕ ਕਿ ਅੰਮ੍ਰਿਤਸਰ ਦੀਆਂ ਪੰਜਾਸੀ ਵਾਰਡਾਂ ਹਰ ਇੱਕ ਕੈਂਡੀਡੇਟ ਆਪਣੇ ਸਾਰੇ ਵੀਰਾਂ ਭੈਣਾਂ ਦੇ ਨਾਲ ਇੱਕ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਹਾਲ ਬਾਜ਼ਾਰ ਪਹੁੰਚ ਰਹੇ ਹਾਂ। ਉੱਥੇ ਸੀ ਐਮ ਸਾਰੇ ਕੈਂਡੀਡੇਟਾਂ ਨੂੰ ਉਹ ਖੁਦ ਮਿਲਣਗੇ ਅਤੇ ਉਹਨਾਂ ਦਾ ਸਨਮਾਨਿਤ ਕਰਨਗੇ, ਉਹਨਾਂ ਦੇ ਹੌਸਲੇ ਵਧਾਉਣਗੇ। ਇਹ ਦੇਖੋ ਜੀ, ਬਹੁਤ ਵੱਡੀ ਬੜੀ ਖੁਸ਼ੀ ਵਾਲੀ ਗੱਲ ਆ ਕਿ ਇੱਕ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਖੁਦ ਸੀ ਐਮ ਇੱਥੇ ਅੰਮ੍ਰਿਤਸਰ ਪਹੁੰਚ ਰਹੇ ਨੇ। ਅਸੀਂ ਇਹ ਦਿਨ ਨੂੰ ਬਹੁਤ ਵਧੀਆ ਅੱਜ ਮੰਨਦੇ ਹਾਂ। ਸਾਡੇ ਹਲਕੇ ਤੋਂ, ਸਾਡੀ ਵਾਰਡ ਨੰਬਰ ਇਕਤਾਲੀ ਤੋਂ ਮੇਰੇ ਬਹੁਤ ਸਾਰੇ ਵੀਰ, ਸਾਡੀਆਂ ਭੈਣਾਂ, ਉਹ ਸਵੇਰ ਤੋਂ ਹੀ ਆਣ ਕੇ, ਨੌ ਵਜੇ ਤੋਂ ਆਣ ਕੇ ਤੁਸੀਂ ਬਾਹਰ ਦੇਖ ਸਕਦੇ ਜੇ, ਇੱਕ ਕਾਫਲੇ ਦੇ ਰੂਪ ਦੇ ਵਿੱਚ ਇੱਥੇ ਪੂਰਾ ਬਹੁਤ ਸੋਹਣਾ ਇਕੱਠ ਹੋਇਆ ਵਾ। ਅਸੀਂ ਆਪਣੀ ਵਾਰਡ ਤੋਂ ਇੱਥੋਂ ਨਿਕਲ ਕੇ ਬਾਈਕ 'ਤੇ ਬਹੁਤ ਵੱਡੇ ਗੱਡੀਆਂ ਦੇ ਕਾਫਲੇ ਦੇ ਵਿੱਚ ਉੱਥੇ ਅਸੀਂ ਮਾਨ ਸਾਹਿਬ ਦਾ welcome ਕਰਨ ਜਾ ਰਹੇ ਹਾਂ ਆਪਣੇ ਡਾਕਟਰ ਸਾਹਿਬ ਦੇ ਨਾਲ।
ਕੀ ਆਖਣ ਡਿਆ?
ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ।
ਵਧੀਆ ਵਧੀਆ ਜੀ। ਆਹ ਰੈਲੀ ਕੱਢਣ ਦੇ ਆ। ਸਕੂਲਾਂ ਦਾ ਟਾਈਮ ਨਹੀਂ, ਰਾਤ ਨੂੰ ਦੋ ਵਜੇ ਸੌਂਦੇ, ਸਵੇਰੇ ਚਾਰ ਵਜੇ।